ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਜੀ ਛੇ ਤਰੀਕ ਵਾਲਾ ਆਪਣਾ ਇਜਲਾਸ ਨਹੀਂ ਕਰਨ ਜਾ ਰਹੇ। ਬਿਲਕੁਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਨੇ ਆਪਣੇ ਨਵੇਂ ਅਕਾਲੀ ਦਲ ਦਾ ਛੇ ਤਰੀਕ ਨੂੰ, ਛੇ ਸਤੰਬਰ ਨੂੰ ਇਜਲਾਸ ਸੱਦ ਲਿਆ ਸੀ, ਜਿਸ 'ਚ ਮੰਨਿਆ ਜਾ ਰਿਹਾ ਸੀਗਾ ਕਿ ਵਰਕਿੰਗ ਕਮੇਟੀ ਬਣ ਜੂਗੀ, ਬਾਕੀ ਅਹੁਦੇਦਾਰ ਬਣ ਜਾਣਗੇ, ਬਾਕੀ ਕਮੇਟੀਆਂ ਦਾ ਗਠਨ ਹੋ ਜੂ, ਜ਼ਿਲ੍ਹਾ ਪੱਧਰੀ ਆਗੂ ਚੁਣ ਲਏ ਜਾਣਗੇ। ਪਰ ਉਹ ਹੜ੍ਹ ਦੇ ਧਿਆਨ 'ਚ ਰੱਖਦਿਆਂ, ਹੜ੍ਹ ਦੇ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਉਹ ਅੱਗੇ ਪਾ ਦਿੱਤਾ ਗਿਆ। ਹੁਣ ਇਸ ਸਥਿਤੀ ਨੂੰ ਸਪਸ਼ਟ ਕੀਤਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿ ਇਹ ਦਿਨ ਲੰਘਣ ਤੋਂ ਬਾਅਦ ਇਸੇ ਮਹੀਨੇ ਦੇ ਵਿੱਚ ਹੀ ਅਸੀਂ ਵਰਕਿੰਗ ਕਮੇਟੀ ਚੁਣ ਲਾਂਗੇ। ਇਹਦਾ ਮਤਲਬ ਆਉਂਦੇ ਦਿਨਾਂ 'ਚ ਇਜਲਾਸ ਹੋਊਗਾ ਜਾਂ ਆਨਲਾਈਨ ਪ੍ਰਬੰਧ ਕੀਤਾ ਜਾਊਗਾ, ਇਹ ਤਾਂ ਉਹ ਜਾਣਦੇ ਨੇ। ਪਰ ਇਹ ਜਾਣਕਾਰੀ ਮਿਲ ਰਹੀ ਆ, ਭਾਈ ਗੋਬਿੰਦ ਸਿੰਘ ਲੌਂਗੋਵਾਲ ਹੋਰਾਂ ਦੀ ਬੇਟੀ ਦੇ ਭੋਗ ਸਮਾਗਮ ਮੌਕੇ ਉਹਨਾਂ ਨੇ ਮੀਡੀਆ ਦੇ ਨਾਲ ਇਹ ਗੱਲ ਸਾਂਝੀ ਕੀਤੀ ਆ ਕਿ ਚਿੰਤਾ ਨਾ ਕਰੋ, ਇਹ ਮਹੀਨਾ ਮੁੱਕਦਿਆਂ ਮੁੱਕਦਿਆਂ ਹੀ ਵਰਕਿੰਗ ਕਮੇਟੀ ਦਾ ਕੰਮ ਨਿਬੇੜ ਲਾਂਗੇ, ਉਸ ਦੇ ਉੱਤੇ ਅਸੀਂ ਕੰਮ ਕਰ ਲਾਂਗੇ। ਸੋ ਇਹਦੇ ਲਈ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਕਮੇਟੀ ਦੇ ਵਿੱਚ ਕੌਣ ਆਉਂਦਾ, ਕੌਣ ਨਹੀਂ। ਮੰਨਿਆ ਜਾ ਰਿਹਾ ਕਿ ਜਿਹੜਾ ਲੀਡਰਾਂ ਨੇ ਇਸ ਅਕਾਲੀ ਦਲ ਦੇ ਵਿੱਚ ਨੇ, ਜਿਹੜੇ ਨਵੇਂ ਅਕਾਲੀ ਦਲ 'ਚ, ਪਰ ਉਹਨਾਂ ਦੀ ਸਾਂਝ ਬਾਦਲ ਹੋਰਾਂ ਨਾਲ ਰਹੀ ਆ, ਜਾਂ ਜਿਹੜੇ ਉਹਨਾਂ ਦੀ ਅਕਾਲੀ ਬੀਜੇਪੀ ਸਰਕਾਰ 'ਚ ਅਹੁਦਿਆਂ ਤੇ ਰਹੇ ਨੇ, ਉਹਨਾਂ ਨੂੰ ਇਸ ਵਰਕਿੰਗ ਕਮੇਟੀ 'ਚੋਂ ਜਾਂ ਮੁੱਖ ਕਮੇਟੀ 'ਚੋਂ ਦੂਰ ਵੀ ਰੱਖਿਆ ਜਾ ਸਕਦਾ, ਤਾਂ ਕਿ ਲੋਕ ਇਹ ਨਾ ਕਹਿਣ ਕਿ ਫਰਕ ਕੀ ਹੈ ਜੀ ਬਾਦਲਾਂ ਤੇ ਤੁਹਾਡੇ 'ਚ। ਇਸ ਨੁਕਤੇ ਤੇ ਵੀ ਕਹਿੰਦੇ ਮੰਥਨ ਹੈਗਾ। ਸੋ ਹੁਣ ਇਹ ਟਲਣ ਤੋਂ ਬਾਅਦ ਸ਼ਾਇਦ ਇਹਦੇ ਲਈ ਹੋਰ ਮੌਕਾ ਮਿਲ ਜਾਵੇ। ਸੋ ਦੇਖਦੇ ਹਾਂ ਜੀ ਹੁਣ ਕਦੋਂ ਤਰੀਕ ਆਉਂਦੀ।